ਮਨਦੀਪ ਚੱਠਾ। ਮੈਂ ਹਾਂ ਉਹ ਬਰਮੀ ਦੀ ਮਿੱਟੀ, ਜਿਹਨੂੰ ਪਾਈ ਪਾਣੀਆਂ ਖਾਰ। ਨਾ ਮੈਂ ਸਿਵ ਹਾਂ, ਨਾ ਹੀ ਹਾਸ਼ਮ, ਨਾ ਹੀ ਕਾਦਰ ਯਾਰ। ਨਾ ਹੀ ਬੁੱਲ੍ਹੇ ਦੀ ਕਾਫੀ ਹਾਂ ਮੈਂ, ਨਾ ਹੀ ਬਾਬੇ ਦੀ ਬਾਣੀ, ਨਾ ਹੀ ਉਹ ਮੁਹੱਬਤਾਂ ਰਹੀਆਂ, ਨਾ ਹੀ ਪੰਜੇ ਪਾਣੀ। ਮੈਂ ਤਾਂ ਹਾਂ ਇੱਕ ਸਾਗਰ ਦੀ ਸਿੱਪੀ, ਜਿਹਨੂੰ ਲਹਿਰਾਂ ਸੁੱਟਿਆ ਬਾਹਰ। ਨਾ ਮੈਂ ਸਿਵ ਹਾਂ, ਨਾ ਹੀ ਹਾਸ਼ਮ, ਨਾ ਹੀ ਕਾਦਰ ਯਾਰ। ਨਾ ਬਿਰਹੋ ਦਾ ਸੁਲਤਾਨ ਹਾਂ ਮੈਂ, ਨਾ ਬਿਰਹੋ ਦਾ ਫੋੜਾ। ਦਰਦ ਦਿਲ ਵਿੱਚ ਰੱਖਿਆ ਸਮਾ ਕੇ, ਪਰ ਸਿੰਮਦਾ ਥੋੜ੍ਹਾ ਥੋੜ੍ਹਾ। ਕਾਲ ਦੀ ਮਾਰੀ ਧਰਤੀ ਵਾਂਗਰ ਮੈਨੂੰ ਤਰੇੜਾਂ ਪਈਆਂ ਹਜ਼ਾਰ। ਨਾ ਮੈਂ ਸਿਵ ਹਾਂ, ਨਾ ਹੀ ਹਾਸ਼ਮ, ਨਾ ਹੀ ਕਾਦਰ ਯਾਰ। ਅੰਬਰ ਦਾ ਮੈਂ ਟੁੱਟਿਆ ਤਾਰਾ, ਮੇਰੀ ਸਾਰ ਨਾ ਲੈਂਦਾ ਕੋਈ। ਮੜ੍ਹੀਆਂ ਦੀ ਮਿੱਟੀ ਦੇ ਵਿੱਚ ਮੇਰੀ ਰਲ ਕੇ ਮਿੱਟੀ ਖੋਈ। ਡਰਦੇ ਲੋਕੀ ਕੋਲ ਨਾ ਆਵਣ, ਮੈਂ ਹੋਇਆ ਪਿਆ ਖੁਆਰ। ਨਾ ਮੈਂ ਸਿਵ ਹਾਂ, ਨਾ ਹੀ ਹਾਸ਼ਮ, ਨਾ ਹੀ ਕਾਦਰ ਯਾਰ। ਮੇਰੀ ਬਿੱਥਿਆ ਸੁਣ ਕੇ ਵੀ ਨਾ ਕਿਸੇ ਨੇ ਹੰਝੂ ਵਹਾਏ। ਕੋਈ ਲੱਖ ਬਣਾਵੇ ਆਪਣਾ ਕਿਸੇ ਨੂੰ, ਫੇਰ ਵੀ ਰਹਿਣ ਪਰਾਏ। ਮਨਦੀਪ ਸਭ ਬਹਾਰਾਂ ਉੱਡ ਗਈਆਂ, ਰਹੀਆਂ ਨਾ ਕੋਈ ਬਹਾਰ। ਨਾ ਮੈਂ ਸਿਵ ਹਾਂ, ਨਾ ਹੀ ਹਾਸ਼ਮ, ਨਾ ਹੀ ਕਾਦਰ ਯਾਰ। ਧੰਨਵਾਦ।